ਹੱਦ ਪਾਰੋਂ ਚੱਲ ਰਿਹਾ ਤਸਵੀਰ ਰਿਕਾਰਡ ਦਾ ਪਰਦਾ ਫਾਸ਼ 2 ਕਿਲੋ 2 ਗ੍ਰਾਮ ਹੀਰੋਇਨ ਚ ਨੇ 3.5 ਲੱਖ ਰੁਪਏ ਦੀ ਡੱਗ ਮੰਨ ਚਾਰ ਪਿਸਤੌਲਾਂ ਸਮੇਤ ਕਿੰਨੇ ਕਿਤੇ ਕਾਬੂ ਪੰਜਾਬ ਦੇ ਸਰਹੱਦੀ ਇਲਾਕਿਆਂ ਵਿੱਚ ਸਰਗਰਮ ਸੀ ਗੈਂਗ ਬੀਜੇਪੀ ਗੋਰੇ ਸਾਡੇ ਮਾਨਯੋਗ ਸੀਐਮ ਸਾਹਿਬ ਜਿਹੜੀ ਜਾਨੀ ਸੀ ਬ੍ਰਾਹਮਣ ਦੇ ਕਿੰਨੇ ਨਸ਼ਾ ਵਿਰੋਧ ਦਾ ਯੁੱਧ ਚੱਲ ਰਿਹਾ ਕੈਂਪੇਨ ਔਰ ਆਰਗੇਨਾਈਜ਼ ਕ੍ਰਾਈਮ ਦੇ ਔਰ ਸਮੱਗਲਿੰਗ ਦੇ ਖਿਲਾਫ ਜਿਹੜੀ ਕੈਂਪੇਨ ਹੈ ਉਹਦੇ ਚ ਬੜੀ ਬੜੀ ਕਾਮਯਾਬੀ ਮਿਲੀ ਹੈ ਅਮਰਸਰ ਪੁਲਿਸ ਅਮਰਸਰ ਨੂੰ ਇਹ ਦੋਸ਼ੀ ਫੜਿਆ ਹੈ ਇਹ ਨਾਰਕੋ ਆ ਆਰਮਸ ਤੇ ਹਵਾਲਾ ਨੈਟਵਰਕ ਹੈ ਪੈਨ ਉਹਨਾਂ ਕਹਿ ਸਕਦੇ ਆ ਇਹ ਤਿੰਨੋਂ ਦੋਸ਼ੀ ਦੋ ਇਹਨਾਂ ਚੋਂ ਜਿਹੜੇ ਹੈਗੇ ਤਰਨਤਾਰਨ ਡਿਸਟ੍ਰਿਕਟ ਦੇ ਨੇ ਇੱਕ ਅਮਰਸਰ ਰੂਰਲ ਦਾ ਦੋ ਜਣੇ ਜਿਹੜੇ ਇਹਦੇ ਚੋਂ ਮੇਨ ਨੇ ਹਰਪ੍ਰੀਤ ਤੇ ਗੁਰਪਾਲ ਇਹ ਮਲੇਸ਼ੀਆ ਗਏ ਸੀਗੇ ਅਲੱਗ-ਅਲੱਗ ਸਮੇਂ ਤੇ ਔਰ ਇਹਨਾਂ ਦਾ ਕਾਮਨ ਕਨੈਕਸ਼ਨ ਬਣਿਆ ਰਾਣਾ ਇੱਕ ਸਮਗਲਰ ਜਿਹੜਾ ਪਹਿਲਾਂ ਵੀ ਬੜਾ ਨਟੋਰੀਅਸ ਹੈਗਾ ਪਾਕਿਸਤਾਨ ਦਾ ਉਸ ਤੋਂ ਬਾਅਦ ਇਹ ਵਾਪਸ ਆਏ ਆ ਕੇ ਕਿਉਂਕਿ ਬਾਰਡਰ ਏਰੀਆ ਨੂੰ ਬਿਲੋਂਗ ਕਰਦੇ ਨੇ ਇਹਨਾਂ ਨੇ ਫੇਰ ਆਪਣਾ ਰਸਤਾ ਜਿਹੜਾ ਉਹਨਾਂ ਨੇ ਬਾਹਰ ਰੱਖਿਆ ਉਸ ਤੋਂ ਬਾਅਦ ਕਈ ਸੌਰਟੀਆਂ ਜਿਹੜੀਆਂ ਡਰੋਨ ਰਾਹੀਂ ਸਮਗਲ ਹੋਈਆਂ ਚਾਹੇ ਉਹ ਪਿਸਟਲ ਨੇ ਸਫਿਸਟੀਕੇਟਡ ਚਾਹੇ ਹਿਰੋਇਨ ਹੈ ਔਰ ਹਵਾਲੇ ਦਾ ਵੀ ਇਸ ਐਂਗਲ ਪੜਾ ਕਲੀਅਰ ਆਇਆ ਕਿ ਕਿਸ ਤਰ੍ਹਾਂ ਪੈਸਾ ਵਾਪਸ ਪਾਕਿਸਤਾਨ ਨੂੰ ਜਾਂਦਾ ਇਹਦੀ ਟੋਟਲ ਜਿਹੜੀ ਰਿਕਵਰੀ ਹੈ 2 ਕਿਲੋ .02 ਜਿਹੜੀ ਹੈਗੀ ਐ ਹੀਰੋਇਨ ਹੈ ਚਾਰ ਪਿਸਟਲ ਨੇ ਇਹਦੇ ਚ ਇੱਕ ਗਲੌਕ ਹੈ ਤੇ ਤਿੰਨ ਜਿਹੜੇ ਪਿਸਟਲ ਨੇ ਉਹ ਹੈਗੇ ਆ 30 ਬੋਰ ਦੇ ਨਾਲ 3 ਲੱਖ ਡਰਗ ਮੰਨੀ ਹੈ ਔਰ ਇੱਕ ਮੋਟਰਸਾਈਕਲ ਅਬਰਾਮਧ ਹੋਇਆ ਜਿਹੜੀ ਹਰਪ੍ਰੀਤ ਤੇ ਜਿਹੜਾ ਗੁਰਪਾਲ ਨੇ ਇਹ ਇੱਕ ਜਣਾ 2023 ਚ ਗਿਆ 23 ਚ ਵਾਪਸ ਆਇਆ ਸੌਰੀ 7 ਮਹੀਨੇ ਲਾ ਕੇ ਮਲੇਸ਼ੀਆ ਇੱਕ 2022 ਚ ਗਿਆ ਤੇ 23 ਚ ਵਾਪਸ ਆ ਗਿਆ ਸੋ ਜਿਹੜੀ ਇਹਦੇ ਚ ਇੱਕ ਇੰਪੋਰਟੈਂਟ ਗੱਲ ਇਹ ਆਈ ਹੈ ਕਿ ਜਿਹੜਾ ਮਲੇਸ਼ੀਆ ਹੈ ਉਹ ਪਿੱਛੇ ਵੀ ਆਪਾਂ ਡਿਸਕਸ ਕੀਤਾ ਹੈ ਸ਼ੇਅਰ ਕੀਤਾ ਗਿਆ ਸਾਰੇ মিডিਆ ਨਾਲ ਵੀ ਕਿ ਮਲੇਸ਼ੀਆ ਚ ਕਾਫੀ ਕ੍ਰਿਮੀਨਲ ਐਕਟੀਵਿਟੀ ਜਿਹੜੀਆਂ ਉਹ ਚੱਲ ਰਹੀਆਂ ਬਿਕੋਜ਼ ਉਤੋਂ ਪਾਕਿਸਤਾਨ ਨਾਲ ਲਿੰਕ ਕਰ ਲੈਂਦੇ ਨੇ ਲੋਕ ਤੇ ਇੰਡੀਆ ਆ ਕੇ ਉਸ ਚ ਰਹਿੰਦੇ ਆ ਬਹੁਤ ਸਾਰੇ ਗੈਂਗਸਟਰ ਵੀ ਜਿਹੜੇ ਆ ਉੱਥੇ ਔਰ एरर ਮੋਡਿਊਲ ਚ ਵੀ ਉੱਥੋਂ ਦੇ ਲੋਕਾਂ ਦਾ ਸ਼ਿਬੂਲੇ ਤਾਈ ਹੈ ਪਹਿਲਾਂ ਸੋ ਇਹਨੂੰ ਵੀ ਆਪਾਂ ਟੇਕ ਅਪ ਕਰਾਂਗੇ ਜਿਹੜੇ ਸੈਂਟਰਲ ਏਜੰਸੀਜ਼ ਦਾ ਇਸ ਤੋਂ ਬਾਅਦ ਜਿਹੜਾ ਰਣਜੋਤ ਦੀ ਗ੍ਰਿਫਤਾਰੀ ਹੋਈ ਹੈ ਉਹ ਤੋਂ ਵੀ ਦੋ ਪਿਸਟਲ ਮਿਲੇ ਆ ਉਹ ਚੋਲਾ ਸਾਹ ਦਾ ਰਹਿਣ ਵਾਲਾ ਹੈ ਮੇਨ ਜਿਹੜਾ ਹਵਾਲਾ ਦਾ ਕੰਮ ਉਹ ਕਰਦਾ ਹੈ ਔਰ ਇਹੜੀ ਪੈਸੇ ਨੇ ਚਾਹੇ ਉਹ ਵੈਪਨ ਦੀ ਜਿਹੜੀ ਡਿਲੀਵਰੀ ਦੇ ਦੇਣ ਜਾਂ ਹੀਰੋਇਨ ਦੇ ਦੇਣ ਇਨਜੋ ਉਹ ਦੀ ਹੈਂਡਲ ਕਰਦਾ ਸੀ ਔਰ ਵਾਪਸ ਪਾਕਿਸਤਾਨ ਜਾਂਦੇ ਸੀ ਡਿਫਰੈਂਟ ਹਵਾਲਾ ਚੈਨਲ ਤੋਂ ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਆ ਸੋ ਮੈਂ ਸਮਝਦਾ ਵੀ ਇਹ ਬੜਾ ਇੱਕ ਇੰਪੋਰਟੈਂਟ ਜਿਹੜਾ ਵੈਪਨਸ ਦਾ ਨਾਰਕੋ ਔਰ ਹਵਾਲਾ ਇਹ ਮੋਡਿਊਲ ਬਸਟ ਹੋਇਆ ਔਰ ਇਹ ਚ ਫਰਦਰ ਵੀ ਇਨਵੈਸਟੀਗੇਸ਼ਨ ਜਿਹੜੀ ਹੈ ਬੜੀ ਇੰਪੋਰਟੈਂਟ ਰਹੇਗੀ ਕਿਉਂਕਿ ਹਵਾਲਾ ਦੇ ਜਿਹੜੇ ਜਿੰਨੇ ਵੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਨੇ ਉਹ ਅਸੀਂ ਸਾਰੀਆਂ ਟਰੈਕ ਕਰ ਰਹੇ ਹਾਂ ਇਹਨਾਂ ਦੀਆਂ ਔਰ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾ ਰਹੀ ਹੈ। ਇਹਦੇ ਵਿੱਚ ਮੇਨ ਸਾਡੇ ਜਿਹੜੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਜਗਵਿੰਦਰ ਸਾਡੇ ਏਡੀਸੀਪੀ ਹਰਮਿੰਦਰ ਜੀ ਏਸੀਪੀ ਸਾਹਿਬ ਅਮੋਲਕ ਸਾਡੇ ਇਨਸਪੈਕਟਰ ਸੀਆਈਏ ਔਰ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹ ਬੜਾ ਅੱਛਾ ਇੰਟੈਲੀਜੈਂਸ ਬੇਸਡ ਆਪਰੇਸ਼ਨਸ।